ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਹਰਜੀਤ ਕੌਰ ਦੁਆਰਾ ਲਿਖਿਆ ਗਿਆ ਨਾਵਲ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਦਾ ਭਾਗ ਤੇਰਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਉਹ ਤਾਂ ਵਿੰਮੀ ਦੇ ਮਾਪਿਆਂ ਬਹੁਤ ਮਾੜਾ ਕੀਤਾ, ਕੁੜੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਉਹ ਮੁੰਡਾ ਤਾਂ ਨਸ਼ੇ ਕਰਦਾ ਸੀ, ਤਾਂ ਹੀ ਉਸਦੇ ਖਰਾਬ ਹੋ ਗਏ ਗੁਰਦੇ। ਰੋਹਨ ਉੱਠ ਕੇ ਅੰਦਰ ਚਲਾ ਜਾਂਦਾ। ਸੁਸ਼ਮਾ ਅਵਨੀਸ਼ ਨੂੰ ਕਹਿੰਦੀ ਆ ਕਿ ਤੁਸੀਂ ਵਿੰਮੀ ਦੀ ਗੱਲ ਨਾ ਕਰਿਆ ਕਰੋ। ਕੀਰਤ ਦੇ ਵਿਆਹ ਤੋਂ ਬਾਅਦ ਰੋਹਨ ਵਿੰਮੀ ਨੂੰ ਵੇਖ ਕੇ ਫਿਰ ਚੁੱਪ ਜਿਹਾ ਹੈ। ਅਵਨੀਸ਼, ਕੋਈ ਨਾ, ਉਹ ਹਾਲਾਤਾਂ ਦਾ ਸਾਹਮਣਾ ਕਰਨਾ ਸਿੱਖ ਗਿਆ ਹੈ, ਆਪੇ ਸੰਭਲ ਜਾਵੇਗਾ। ਪਰ ਮੈਨੂੰ ਸੋਨੂ ਦਾ ਡਰ ਲੱਗਦਾ ਹੈ ਕਿਤੇ ਉਹ ਵੀ ਵੱਡੇ ਮੁੰਡੇ ਵਾਂਗ ਨਸ਼ੇ ਨਾ ਕਰਦਾ ਹੋਵੇ। ਗੱਡੀ ਲੈ ਕੇ ਹਸਪਤਾਲ ਵੀ ਨਹੀਂ ਆਇਆ ਤੇ ਘਰ ਵੀ ਨਹੀਂ ਆਇਆ ਸੀ। ਸੁਸ਼ਮਾ, ਵੱਡਾ ਨਸ਼ੇ ਕਰਦਾ ਹੈ ਤਾਂ ਇਹਦਾ ਵੀ ਕੀ ਪਤਾ, ਅਸੀਂ ਵੀ ਵਿੰਮੀ ਦੇ ਮਾਂ-ਬਾਪ ਵਾਂਗ ਛੇਤੀ-ਛੇਤੀ ਰਿਸ਼ਤਾ ਕਰ ਦਿੱਤਾ। ਕੀਰਤ ਦੇ ਮੰਮੀ ਪਾਪਾ ਦੇ ਜਾਣ ਤੋਂ ਬਾਅਦ ਰੇਨੂ ਵਿਕਾਸ ਕੋਲ ਆਈ ਤੇ ਉਸ ਨੂੰ ਕਹਿੰਦੀ ਆ ਕਿ ਕੀ ਹਾਲ ਹੋ ਗਿਆ ਏ ਮੇਰੇ ਪੁੱਤਰ ਦਾ। ਵਿਕਾਸ, ਮੰਮੀ ਤੂੰ ਮੈਨੂੰ ਗੋਲੀਆਂ ਨਾ ਦਿੰਦੀ ਤਾਂ ਮੇਰੀ ਇਹ ਹਾਲਤ ਨਾ ਹੁੰਦੀ। ਵਿੰਮੀ, ਕਿਹੜੀਆਂ ਗੋਲੀਆਂ ਦਿੱਤੀਆਂ ਮੰਮੀ ਜੀ? ਰੇਨੂ, ਮੈਂ ਇਸੇ ਜੇਬ ਵਿੱਚੋਂ ਕੱਢੇ ਸੀ ਨਸ਼ੇ। ਵਿੰਮੀ, ਕਿਹੜੀਆਂ ਗੋਲੀਆਂ ਦਿੱਤੀਆਂ ਮੰਮੀ ਜੀ? ਰੇਨੂ, ਮੈਂ ਇਸੇ ਜੇਬ ਵਿੱਚੋਂ ਕੱਢੇ ਸੀ ਨਸ਼ੇ ਦੀਆਂ ਗੋਲੀਆਂ ਦੇ ਪੱਤੇ। ਇਹ ਕੱਲ੍ਹ ਜਾਣ ਲੱਗੇ ਮੇਰੇ ਤਰਲੇ ਕਰਦਾ ਸੀ ਕਿ ਮੇਰਾ ਸਰੀਰ ਪੀੜ ਕਰਦਾ ਹੈ, ਮੰਮੀ ਇੱਕ ਪੱਤਾ ਦੇ ਦੇ। ਵਿੰਮੀ ਵਿਕਾਸ ਨੂੰ, ਸਾਰੀਆਂ ਗੋਲੀਆਂ ਖਾ ਗਏ। ਵਿਕਾਸ ਹਾਂ ਵਿੱਚ ਸਿਰ ਹਿਲਾਉਂਦਾ ਹੈ ਤਾਂ ਵਿੰਮੀ ਸੋਚਦੀ ਆ ਕਿ ਕਿਹੋ ਜਿਹੀ ਇਹ ਮਾਂ ਹੈ ਜੋ ਪੁੱਤਰ ਨੂੰ ਮੌਤ ਦੇ ਮੂੰਹ ਵਿੱਚ ਧੱਕ ਰਹੀ ਆ। ਉਧਰ ਕੀਰਤ ਨੂੰ ਸੋਨੂ ਦੀ ਫਿਕਰ ਹੋ ਰਹੀ ਸੀ। ਉਹ ਸੋਨੂ ਨੂੰ ਫੋਨ ਕਰਦੀ ਆ ਤਾਂ ਉਹ ਫੋਨ ਚੁੱਕਦਾ ਨਹੀਂ। ਚਾਰ ਪੰਜ ਵਾਰ ਫੋਨ ਕਰਨ ਤੋਂ ਬਾਅਦ ਸੋਨੂ ਨੇ ਫੋਨ ਚੁੱਕਿਆ ਤਾਂ ਕੀਰਤ ਨੂੰ ਕਹਿੰਦਾ, ਕੀ ਹੋ ਗਿਆ ਤੈਨੂੰ? ਮੈਂ ਆਪਣੇ ਦੋਸਤਾਂ ਨੂੰ ਪਾਰਟੀ ਕਰ ਰਿਹਾ ਆ, ਠਹਿਰ ਕੇ ਆਵਾਂਗਾ। ਕੀਰਤ ਸੋਚਦੀ ਆ ਕਿ ਵਿੰਮੀ ਦੇ ਤਾਂ ਮੰਮੀ ਪਾਪਾ ਨੇ ਰਿਸ਼ਤਾ ਕੀਤਾ ਸੀ, ਪਰ ਮੈਂ ਤਾਂ ਆਪ ਹੀ ਗਲਤ ਇਨਸਾਨ ਨਾਲ ਪੰਗਾ ਲੈ ਲਿਆ ਹੈ। ਪਹਿਲਾਂ ਤਾਂ ਕਿਵੇਂ ਸ਼ਰੀਫ ਬਣ ਕੇ ਕੋਚਿੰਗ ਸੈਂਟਰ ਜਾਂਦਾ ਸੀ, ਵਿਆਹ ਤੋਂ ਬਾਅਦ ਇਸ ਦੇ ਤੇਵਰ ਹੀ ਬਦਲ ਗਏ। ਪਰ ਬੱਚੂ ਤੂੰ ਮੈਨੂੰ ਜਾਣਦਾ ਨਹੀਂ, ਜਾਂ ਤਾਂ ਪੂਰਾ ਸਿੱਧਾ ਕਰਾਂਗੀ ਤੇ ਜਾਂ ਫਿਰ ਟੇਢਾ। ਉਧਰ ਸੋਨੂ ਰਾਤ ਨੂੰ ਸ਼ਰਾਬ ਨਾਲ ਰੱਜਿਆ ਹੋਇਆ ਘਰ ਆਇਆ ਤਾਂ ਉਸ ਨੂੰ ਵੇਖ ਕੇ ਕੀਰਤ ਨੂੰ ਬਹੁਤ ਗੁੱਸਾ ਆਇਆ, ਪਰ ਇਸ ਵਕਤ ਉਸ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਸੀ। ਇਸ ਕਰਕੇ ਕੀਰਤ ਚੁੱਪ ਕਰਕੇ ਸੋ ਗਈ। ਸਵੇਰੇ ਸੋਨੂ ਉੱਠਿਆ ਤਾਂ ਕੀਰਤ ਆਪਣੇ ਕੱਪੜੇ ਅਟੈਚੀ ਵਿੱਚ ਪਾਉਣ ਲੱਗੀ। ਸੋਨੂ ਕਹਿੰਦਾ ਹੈ, ਕੀਰਤ ਇਹ ਕੀ ਕਰ ਰਹੀ ਆ? ਤਾਂ ਉਹ ਕਹਿੰਦੀ ਆ ਕਿ ਤੇਰੇ ਲੱਛਣ ਹੈ ਹੀ ਨਹੀਂ ਮੇਰੇ ਨਾਲ ਰਹਿਣ ਵਾਲੇ। ਅਜੇ ਤਾਂ ਇੱਕ ਦਿਨ ਹੋਇਆ ਆਪਣੇ ਵਿਆਹ ਨੂੰ ਤੇ ਤੈਨੂੰ ਆਪਣੇ ਆਪ ਦੀ ਹੋਸ਼ ਨਹੀਂ। ਜੇ ਇਹ ਕੁਝ ਕਰਨਾ ਸੀ ਤਾਂ ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਮੈਂ ਨਹੀਂ ਰਹਿਣਾ ਤੇਰੇ ਨਾਲ। ਮੈਂ ਨਹੀਂ ਚਾਹੁੰਦੀ ਕਿ ਮੈਂ ਵੀ ਵਿੰਮੀ ਭਾਬੀ ਵਾਂਗ ਸਾਰੀ ਉਮਰ ਰੋਂਦੀ ਰਹਾਂ, ਇਸ ਲਈ ਮੈਂ ਆਪਣੇ ਘਰ ਚੱਲੀ ਹਾਂ।
ਸੋਨੂ, ਕੀਰਤ ਕੀ ਕਰਦੀ ਆ? ਉਹ ਤਾਂ ਮੇਰੇ ਦੋਸਤ ਵਿਆਹ ਦੀ ਪਾਰਟੀ ਮੰਗਦੇ ਸੀ ਤਾਂ ਕਰਕੇ ਪੀ ਲਈ, ਮੈਂ ਕਿਹੜਾ ਹਰ ਰੋਜ਼ ਪੀਣਾ ਆ? ਮੈਂ ਤੈਨੂੰ ਦੱਸਿਆ ਤਾਂ ਸੀ ਕਿ ਮੈਂ ਕਦੀ-ਕਦੀ ਪੀ ਲੈਣਾ ਆ। ਕੀਰਤ, ਕਦੇ-ਕਦੇ ਇੰਨੀ ਪੀਂਦਾ ਆ ਕਿ ਆਪਣੇ ਆਪ ਦੀ ਸੋਝੀ ਵੀ ਨਾ ਰਹੇ। ਤੈਨੂੰ ਪਤਾ ਸੀ ਤੇਰੀ ਕੱਲ ਵਿਆਹੀ ਪਤਨੀ ਕਿੱਥੇ ਆ? ਸਾਰੀ ਰਾਤ ਬੇਹੋਸ਼ ਸੁੱਤਾ ਪਿਆ ਸੀ। ਤੇਰੇ ਵਰਗੇ ਨਾਲ ਕੈਨੇਡਾ ਜਾ ਕੇ ਮੈਂ ਕੀ ਕਰਨਾ ਆ? ਮੈਂ ਇਕੱਲੀ ਹੀ ਚਲੀ ਜਾਵਾਂਗੀ। ਵਿਆਹ ਤੋਂ ਪਹਿਲਾਂ ਤੂੰ ਕਿਵੇਂ ਪਿਆਰ ਦੀਆਂ ਗੱਲਾਂ ਕਰਦਾ ਸੀ ਤੇ ਵਿਆਹ ਤੋਂ ਅਗਲੇ ਦਿਨ ਹੀ ਤੂੰ ਸਾਰਾ ਦਿਨ ਮੇਰਾ ਫੋਨ ਵੀ ਨਹੀਂ ਚੁੱਕਦਾ ਰਿਹਾ। ਸੋਨੂ ਕੀਰਤ ਦੀ ਬਾਂਹ ਫੜ ਕੇ ਉਸ ਨੂੰ ਬਿਠਾ ਕੇ ਕਹਿੰਦਾ ਆ, ਕੀਰਤ ਪਲੀਜ਼ ਮੈਨੂੰ ਮਾਫ ਕਰ ਦੇ, ਦੁਬਾਰਾ ਕਦੇ ਇੰਨੀ ਨਹੀਂ ਪੀਂਦਾ। ਉਹ ਸੋਚਦਾ ਆ ਕਿ ਮੇਰੇ ਤਾਂ ਪਾਪਾ ਨੇ ਵੀ ਕੀਰਤ ਦਾ ਹੀ ਸਾਥ ਦੇਣਾ ਹੈ, ਇਸ ਕਰਕੇ ਮਾਫੀ ਮੰਗਣ ਵਿੱਚ ਹੀ ਭਲਾਈ ਆ। ਕੀਰਤ, ਇੰਨੀ ਨਹੀਂ, ਜੇ ਬਿਲਕੁਲ ਨਹੀਂ ਪੀਵੇਂਗਾ ਤਾਂ ਮੈਂ ਸੋਚ ਸਕਦੀ ਹਾਂ ਤੇਰੇ ਨਾਲ ਰਹਿਣ ਬਾਰੇ। ਸੋਨੂ, ਚਲ ਠੀਕ ਆ ਮੇਰੀ ਜਾਨ, ਮੈਂ ਬਿਲਕੁਲ ਨਹੀਂ ਪੀਂਦਾ। ਕੀਰਤ ਕਸਮ ਖਾ ਤੇ ਉਸ ਦਾ ਹੱਥ ਫੜ ਕੇ ਆਪਣੇ ਸਿਰ ਤੇ ਰੱਖ ਦਿੰਦੀ ਆ। ਸੋਨੂ, ਤੇਰੀ ਕਸਮ ਮੈਨੂੰ, ਮੈਂ ਨਹੀਂ ਪੀਂਦਾ, ਬਸ ਤੂੰ ਪਾਪਾ ਨੂੰ ਕੁਝ ਨਾ ਕਹੀਂ, ਉਹਨਾਂ ਨੇ ਮੈਨੂੰ ਗੁੱਸੇ ਹੋਣਾ ਆ। ਕੀਰਤ, ਹੋਣਾ ਹੀ ਚਾਹੀਦਾ ਆ ਜੇ ਬੱਚੇ ਗਲਤ ਰਸਤੇ ਤੇ ਤੁਰ ਪੈਣ, ਪਹਿਲਾਂ ਹੀ ਵਿਕਾਸ ਵੀਰ ਜੀ ਦੀ ਕੀ ਹਾਲਤ ਹੋਈ ਪਈ ਆ। ਸੋਨੂ, ਮੈਂ ਤੈਨੂੰ ਪਿਆਰ ਕਰਦਾ ਆ, ਤੇਰੀ ਕਸਮ ਲਈ ਆ, ਹੁਣ ਮੈਂ ਕਸਮ ਥੋੜਾ ਤੋੜਨ ਲੱਗਾ। ਤੇ ਇਸ ਨੂੰ ਬਾਹਾਂ ਵਿੱਚ ਘੁੱਟ ਕੇ ਕਹਿੰਦਾ ਆ ਕਿ ਆਈ ਲਵ you ਮੇਰੀ ਜਾਨ। Kirat, I love you too. ਇਸ ਲਈ ਤਾਂ ਤੈਨੂੰ ਕਦੇ ਵੀ ਗਲਤ ਰਸਤੇ ਨਹੀਂ ਜਾਣ ਦਿਆਂਗੀ। ਮੈਂ ਚਾਹ ਲੈ ਕੇ ਆਉਣੀ ਆ, ਤੁਸੀਂ ਉੱਠ ਕੇ ਮੂੰਹ ਧੋ ਲਵੋ। ਸੋਨੂ ਸੋਚਦਾ ਆ ਕਿ ਕੁੜੀਆਂ ਸੱਚੀ ਦਿਲ ਤੋਂ ਪਿਆਰ ਕਰਦੀਆਂ ਹਨ। ਝੱਟ ਹੀ ਕੀਰਤ ਕਿੰਨੇ ਪਿਆਰ ਨਾਲ ਗੱਲ ਕਰਨ ਲੱਗ ਪਈ ਆ ਤੇ ਮਨ ਹੀ ਮਨ ਮੁਸਕਰਾਉਂਦਾ ਹੈ। ਕੀਰਤ ਚਾਹ ਲੈ ਕੇ ਆਉਂਦੀ ਆ ਤਾਂ ਉਹ ਦੋਵੇਂ ਬੈਠ ਕੇ ਚਾਹ ਪੀਂਦੇ ਹਨ ਤੇ ਫਿਰ ਉਹ ਕਹਿੰਦੇ ਆ ਕਿ ਚਲੋ ਵਿਕਾਸ ਵੀਰ ਜੀ ਕੋਲ ਜਾ ਕੇ ਆਈਏ, ਤੇ ਉਹ ਦੋਵੇਂ ਵਿਕਾਸ ਦੇ ਕਮਰੇ ਵਿੱਚ ਚਲੇ ਜਾਂਦੇ ਹਨ। ਕੀਰਤ ਤੇ ਸੋਨੂ ਵਿਕਾਸ ਦੇ ਕਮਰੇ ਵਿੱਚ ਜਾਂਦੇ ਹਨ ਤੇ ਉਹ ਵਿਮੀ ਨੂੰ ਪੁੱਛਦੀ ਆ ਕਿ ਵੀਰ ਜੀ ਰਾਤ ਠੀਕ ਰਹੇ? ਵਿਮੀ, ਰਾਤ ਤਾਂ ਸੁੱਤੇ ਹੀ ਰਹੇ, ਸਵੇਰੇ ਖਾਲੀ ਪੇਟ ਖਾਣ ਵਾਲੀ ਦਵਾਈ ਦਿੱਤੀ ਸੀ ਤਾਂ ਉਲਟੀ ਆ ਗਈ, ਕਹਿੰਦੇ ਪੇਟ ਵਿੱਚ ਦਰਦ ਹੁੰਦਾ ਆ, ਉਦੋਂ ਦੇ ਬੇਸੁਰਤ ਜਿਹੇ ਪਏ ਨੇ। ਕੀਰਤ ਕਹਿੰਦੀ ਆ ਕਿ ਭਾਬੀ ਜੀ ਚਾਹ ਲੈ ਆਵਾਂ, ਵੀਰ ਜੀ ਥੋੜੀ ਚਾਹ ਪੀ ਲੈਣਗੇ। ਸੋਨੂ ਵਿਕਾਸ ਕੋਲ ਬੈਠ ਕੇ ਉਸ ਨੂੰ ਉਠਾਉਣ ਲੱਗਾ ਤਾਂ ਵਿਕਾਸ ਕਹਿੰਦਾ, ਸੋਨੂ ਮੈਨੂੰ ਆਰਾਮ ਕਰਨ ਦੇ, ਪਤਾ ਨਹੀਂ ਕੀ ਹੋ ਗਿਆ ਆ, ਮੈਨੂੰ ਪੇਟ ਵਿੱਚ ਦਰਦ ਹੁੰਦਾ ਆ, ਲੱਤਾਂ ਵੀ ਬਹੁਤ ਦੁਖਦੀਆਂ ਹਨ, ਪੈਰਾਂ ਵਿੱਚ ਤਾਂ ਜਾਨ ਹੀ ਨਹੀਂ ਆ। ਸੋਨੂ, ਲਿਆ ਵੀਰੇ ਮੈਂ ਤੇਰੀਆਂ ਲੱਤਾਂ ਘੁੱਟ ਦਿੰਨਾ ਆ, ਤੇ ਉਹ ਉਸਦੇ ਪੈਰ ਤੇ ਲੱਤਾਂ ਘੁੱਟਣ ਲੱਗ ਪਿਆ। ਇੰਨੇ ਨੂੰ ਕੀਰਤ ਦੋ ਕੱਪ ਚਾਹ ਲਿਆ ਕੇ ਵਿੰਮੀ ਤੇ ਵਿਕਾਸ ਨੂੰ ਦਿੰਦੀ ਆ। ਸੋਨੂ ਵਿਕਾਸ ਨੂੰ ਉਠਾ ਕੇ ਚਾਹ ਪਿਆ ਰਿਹਾ ਸੀ ਤਾਂ ਬਲਰਾਜ ਵੀ ਅੰਦਰ ਆ ਗਿਆ। ਸੋਨੂ ਨੂੰ ਵੇਖ ਉਸ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਹ ਹੁਣ ਕੀਰਤ ਦੇ ਸਾਹਮਣੇ ਉਸ ਨੂੰ ਕੁਝ ਨਾ ਬੋਲਿਆ। ਉਹ ਵਿੰਮੀ ਨੂੰ ਪੁੱਛਦਾ ਆ ਕਿ ਵਿਕਾਸ ਨੂੰ ਦਵਾਈ ਦਿੱਤੀ ਤਾਂ ਉਹ ਦੱਸਦੀ ਆ ਕਿ ਦਵਾਈ ਦੇਣ ਨਾਲ ਉਲਟੀ ਆ ਗਈ ਸੀ।
ਬਲਰਾਜ, ਕੀਰਤ, ਚਾਹ ਨਾਲ ਵਿਕਾਸ ਨੂੰ ਬ੍ਰੈਡ ਦੇ ਦਿਓ, ਫਿਰ ਦਵਾਈ ਦਿੰਨੇ ਆ। ਕੀਰਤ ਬ੍ਰੈਡ ਲਿਆ ਕੇ ਦਿੰਦੀ ਆ ਤਾਂ ਵਿਕਾਸ ਨੇ ਅਜੇ ਥੋੜਾ ਹੀ ਬ੍ਰੈਡ ਖਾਧਾ ਸੀ ਕਿ ਉਸ ਨੂੰ ਫਿਰ ਉਲਟੀ ਆ ਗਈ ਤੇ ਪੇਟ ਵਿੱਚ ਬਹੁਤ ਦਰਦ ਹੋਣ ਲੱਗ ਪਿਆ। ਬਲਰਾਜ ਸੋਨੂ ਨੂੰ ਕਹਿੰਦਾ ਆ ਕਿ ਜਲਦੀ ਗੱਡੀ ਲੈ ਕੇ ਆ, ਇਸ ਨੂੰ ਹਸਪਤਾਲ ਹੀ ਲੈ ਚੱਲਦੇ ਆ। ਵਿਕਾਸ ਦੀ ਹਾਲਤ ਵੇਖ ਕੇ ਵਿੰਮੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤਾਂ ਕੀਰਤ ਕਹਿੰਦੀ ਆ ਕਿ ਭਾਬੀ, ਤੁਸੀਂ ਚੁੱਪ ਕਰੋ, ਟੈਨਸ਼ਨ ਲੈਣ ਨਾਲ ਬੱਚੇ ਤੇ ਅਸਰ ਪਵੇਗਾ। ਸੋਨੂ ਗੱਡੀ ਲੈਣ ਗਿਆ ਤਾਂ ਬਲਰਾਜ ਅੰਦਰ ਰੇਨੂ ਕੋਲ ਗਿਆ। ਉਹ ਤੇ ਰਮਾ ਦੋਵੇਂ ਦਰਵਾਜ਼ਾ ਬੰਦ ਕਰ ਟੀਵੀ ਲਾ ਕੇ ਚਾਹ ਪੀ ਰਹੀਆਂ ਸਨ। ਉਹਨਾਂ ਨੂੰ ਕੋਈ ਪਤਾ ਨਹੀਂ ਕਿ ਬਾਹਰ ਕੀ ਹੋ ਰਿਹਾ ਹੈ। ਬਲਰਾਜ, ਤੂੰ ਕਿਹੋ ਜਿਹੀ ਮਾਂ ਪੁੱਤਰ ਦੀ ਜਾਨ ਨੂੰ ਬਣੀ ਤੇ ਤੂੰ ਬੈਠੀ ਆਰਾਮ ਨਾਲ ਟੀਵੀ ਵੇਖ ਰਹੀ ਆ। ਦਸ ਹਜ਼ਾਰ ਰੁਪਏ ਦੇ ਮੈਨੂੰ, ਉਸ ਨੂੰ ਹਸਪਤਾਲ ਲੈ ਕੇ ਜਾਣਾ ਹੈ। ਰੇਨੂ, ਕੀ ਹੋਇਆ ਏ ਵਿਕਾਸ ਨੂੰ? ਮੈਂ ਤਾਂ ਚਾਹ ਪੀ ਕੇ ਉਹਦੇ ਕੋਲ ਹੀ ਚੱਲੀ ਸੀ। ਤੇ ਉਹ ਪੈਸੇ ਦੇ ਕੇ ਬਲਰਾਜ ਦੇ ਨਾਲ ਹੀ ਕਮਰੇ ਤੋਂ ਬਾਹਰ ਆ ਗਈ। ਰਮਾ ਵੀ ਚਾਹ ਪੀ ਕੇ ਮਗਰ ਆ ਗਈ। ਬਲਰਾਜ ਤੇ ਸੋਨੂ ਨੇ ਵਿਕਾਸ ਨੂੰ ਗੱਡੀ ਵਿੱਚ ਬਿਠਾਇਆ ਤੇ ਵਿੰਮੀ ਨੇ ਉਸ ਦੀਆਂ ਦਵਾਈਆਂ ਤੇ ਰਿਪੋਰਟਾਂ ਪਾਣੀ ਗੱਡੀ ਵਿੱਚ ਰੱਖ ਦਿੱਤਾ। ਬਲਰਾਜ ਰੇਨੂ ਨੂੰ ਗੁੱਸੇ ਨਾਲ ਕਹਿੰਦਾ ਆ, ਆ ਜਾ ਤੂੰ ਵੀ, ਦਫਾ ਹੋ ਗੱਡੀ 'ਚ ਕਿ ਤੈਨੂੰ ਸੱਦਾ ਦੇਣਾ ਪੈਣਾ। ਰੇਨੂ ਬਲਰਾਜ ਨੂੰ ਗੁੱਸੇ ਵਿੱਚ ਵੇਖ ਛੇਤੀ ਛੇਤੀ ਗੱਡੀ ਵਿੱਚ ਬੈਠ ਗਈ ਤੇ ਸੋਨੂ ਗੱਡੀ ਸੀਐਮਸੀ ਹਸਪਤਾਲ ਲੈ ਗਿਆ। ਵਿਕਾਸ ਨੂੰ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ। ਡਾਕਟਰ ਨੇ ਉਸ ਨੂੰ ਦਰਦ ਦਾ ਇੰਜੈਕਸ਼ਨ ਦਿੱਤਾ ਤੇ ਕੁਝ ਹੋਰ ਟੈਸਟ ਕਰਵਾਉਣ ਨੂੰ ਕਿਹਾ। ਸੋਨੂ ਲੈਬ ਵਾਲੀ ਨੂੰ ਬੁਲਾ ਕੇ ਲਿਆਇਆ ਤੇ ਉਹ ਵਿਕਾਸ ਦਾ ਸੈਂਪਲ ਲੈ ਕੇ ਗਿਆ। ਟੈਸਟ ਦੀ ਰਿਪੋਰਟ ਚਾਰ ਘੰਟੇ ਬਾਅਦ ਆਉਣੀ ਸੀ। ਡਾਕਟਰ ਕਹਿੰਦਾ ਕਿ ਇਸ ਨੂੰ ਐਡਮਿਟ ਹੀ ਕਰਨਾ ਪਏਗਾ। ਮੈਨੂੰ ਲੱਗਦਾ ਹੈ ਪੇਟ ਦੀ ਇਨਫੈਕਸ਼ਨ ਜ਼ਿਆਦਾ ਵੱਧ ਗਈ ਆ। ਉਹ ਹੁਣ ਰਿਪੋਰਟ ਆਉਣ ਤੇ ਹੀ ਪਤਾ ਲੱਗੇਗਾ। ਬਲਰਾਜ ਸੋਨੂ ਨੂੰ ਕਹਿੰਦਾ ਆ ਕਿ ਤੂੰ ਹੁਣ ਘਰ ਜਾ, ਅਸੀਂ ਹੈਗੇ ਆਂ ਦੋਵੇਂ। ਤੂੰ ਦੁਕਾਨ ਤੇ ਚਲਾ ਜਾਵੀਂ ਤੇ ਜੇ ਡਾਕਟਰ ਨੇ ਛੁੱਟੀ ਦਿੱਤੀ ਤਾਂ ਤੈਨੂੰ ਫੋਨ ਕਰਾਂਗਾ, ਨਾਲੇ ਕੱਲ ਵਾਲਾ ਕੰਮ ਤੇ ਕਰੀ ਨਾ। ਆ ਆਪਣੇ ਭਰਾ ਦਾ ਹਾਲ ਵੇਖ ਲੈ, ਅੱਗੇ ਤੇਰੀ ਮਰਜ਼ੀ ਆ। ਸੋਨੂ, ਪਾਪਾ, ਉਹਦਾ ਦੋਸਤ ਪਾਰਟੀ ਮੰਗਣ ਲੱਗ ਪਏ ਸੀ ਤਾਂ ਥੋੜਾ ਜ਼ਿਆਦਾ ਟਾਈਮ ਲੱਗ ਗਿਆ। ਅੱਜ ਜਦੋਂ ਫੋਨ ਕਰੂੰਗੀ ਉਦੋਂ ਹੀ ਆ ਜਾਵਾਂਗਾ। ਸੋਨੂ ਘਰ ਆਇਆ ਤਾਂ ਵਿਮੀ ਉਸ ਨੂੰ ਵਿਕਾਸ ਬਾਰੇ ਪੁੱਛਦੀ ਆ ਤਾਂ ਉਹ ਕਹਿੰਦਾ ਆ ਕਿ ਉਸ ਨੂੰ ਐਡਮਿਟ ਕਰ ਲਿਆ ਹੈ। ਰਮਾ ਤੇ ਉਸ ਦਾ ਘਰ ਵਾਲਾ ਕਹਿੰਦੇ, ਸੋਨੂ ਤੂੰ ਸਾਨੂੰ ਬੱਸ ਚੜਾ ਕੇ ਆ, ਅਸੀਂ ਤਾਂ ਰਹਿ ਪਏ ਸੀ ਕਿ ਚਲੋ ਖੁਸ਼ੀ ਦਾ ਮੌਕਾ ਏ, ਹੁਣ ਮੁੰਡਾ ਬਿਮਾਰ ਹੋ ਗਿਆ ਏ, ਅਸੀਂ ਤੁਹਾਨੂੰ ਹੀ ਤੰਗ ਕਰਨਾ ਹੈ। ਸੋਨੂ ਰੋਟੀ ਖਾ ਕੇ ਕੀਰਤ ਨੂੰ ਕਹਿੰਦਾ ਆ ਕਿ ਮੰਮੀ ਪਾਪਾ ਦੀ ਰੋਟੀ ਪਾ ਦੇ। ਭੂਆ ਹੋਰਾਂ ਨੂੰ ਬੱਸ ਚੜਾ ਕੇ ਮੰਮੀ ਪਾਪਾ ਨੂੰ ਹਸਪਤਾਲ ਰੋਟੀ ਦੇ ਕੇ ਦੁਕਾਨ ਤੇ ਜਾਵਾਂਗਾ।
ਕੀਰਤ ਸੋਨੂ ਨੂੰ ਰੋਟੀ ਫੜਾਉਂਦੇ ਹੋਏ ਕਹਿੰਦੀ ਆ ਕਿ ਕੱਲ੍ਹ ਵਾਲਾ ਕੰਮ ਨਾ ਕਰਿਓ। ਸੋਨੂ, ਹੱਦ ਹੋਈ ਪਈ ਆ ਯਾਰ, ਇੱਕ ਵਾਰ ਕਿਹਾ ਤਾਂ ਹੈ। ਤੇ ਉਹ ਭੂਆ ਫੁੱਫੜ ਨੂੰ ਨਾਲ ਲੈ ਕੇ ਚਲਾ ਜਾਂਦਾ ਹੈ। ਸੋਨੂ ਭੂਆ ਫੁੱਫੜ ਨੂੰ ਬੱਸ ਚੜਾ ਕੇ ਹਸਪਤਾਲ ਰੋਟੀ ਫੜਾਉਣ ਗਿਆ ਤਾਂ ਉਹ ਵਿਕਾਸ ਬਾਰੇ ਪੁੱਛਦਾ ਹੈ ਤਾਂ ਬਲਰਾਜ ਰੋਣ ਲੱਗ ਪਿਆ। ਵਿਕਾਸ ਦੀ ਹਾਲਤ ਮੇਰੇ ਤੋਂ ਵੇਖੀ ਨਹੀਂ ਜਾਂਦੀ, ਬਹੁਤ ਪੀੜ ਹੋ ਰਹੀ ਸੀ, ਬੁਖਾਰ ਵੀ ਬਹੁਤ ਤੇਜ਼ ਹੋ ਗਿਆ ਹੈ, ਡਾਕਟਰ ਨੇ ਟੀਕੇ ਲਾਏ ਨੇ ਤਾਂ ਕੁਝ ਟਿਕਿਆ ਹੈ। ਤੇਰੀ ਮਾਂ ਨੂੰ ਉਸ ਕੋਲ ਬਿਠਾ ਕੇ ਮੈਂ ਪਾਣੀ ਪੀਣ ਆਇਆ ਸੀ। ਸੋਨੂ, ਆ ਲਓ ਪਾਪਾ, ਮੈਂ ਰੋਟੀ ਤੇ ਚਾਹ ਪਾਣੀ ਲੈ ਆਇਆ ਹਾਂ, ਤੁਸੀਂ ਖਾ ਲਓ, ਮੈਂ ਵੀਰੇ ਕੋਲ ਬੈਠਦਾ ਹਾਂ ਤੇ ਮੰਮੀ ਵੀ ਰੋਟੀ ਖਾ ਲੈਣਗੇ। ਸੋਨੂ ਵਾਰਡ ਵਿੱਚ ਗਿਆ ਤੇ ਰੇਨੂ ਨੂੰ ਬਾਹਰ ਭੇਜ ਆਪ ਵਿਕਾਸ ਕੋਲ ਬੈਠ ਜਾਂਦਾ ਹੈ। ਵਿਕਾਸ ਦੇ ਗਲੂਕੋਜ਼ ਲੱਗਾ ਹੋਇਆ ਸੀ ਤੇ ਉਹ ਸੁੱਤਾ ਹੋਇਆ ਸੀ। ਉਸ ਦਾ ਰੰਗ ਪੀਲਾ ਹੋਇਆ ਪਿਆ ਸੀ ਤੇ ਸਰੀਰ ਵੀ ਥੋੜਾ ਪਹਿਲਾਂ ਨਾਲੋਂ ਅੱਧਾ ਰਹਿ ਗਿਆ ਸੀ। ਬਲਰਾਜ ਰੋਟੀ ਖਾ ਕੇ ਆਇਆ ਤਾਂ ਸੋਨੂ ਨੂੰ ਕਹਿੰਦਾ ਕਿ ਹੁਣ ਦੁਕਾਨ ਤੇਰੇ ਸਿਰ ਤੇ ਆ, ਨੌਕਰ ਮਾਲਕ ਤੋਂ ਬਿਨਾਂ ਕੰਮ ਨਹੀਂ ਕਰਦੇ। ਸੋਨੂ, ਠੀਕ ਹੈ ਪਾਪਾ, ਮੈਂ ਘਰ ਸਮਾਨ ਫੜਾ ਕੇ ਦੁਕਾਨ ਤੇ ਹੀ ਜਾਣਾ ਆ। ਸੋਨੂ ਘਰ ਗਿਆ ਤਾਂ ਕੀਰਤ ਨੂੰ ਕਹਿੰਦਾ ਕਿ ਇੱਕ ਕੱਪ ਚਾਹ ਬਣਾ ਦੇ। ਕੀਰਤ ਚਾਹ ਬਣਾ ਕੇ ਲਿਆਈ ਤਾਂ ਸੋਨੂ ਨੂੰ ਪਰੇਸ਼ਾਨ ਵੇਖ ਕਹਿੰਦੀ, ਕੀ ਗੱਲ ਵੀਰ ਜੀ ਠੀਕ ਨਹੀਂ? ਸੋਨੂ ਕਹਿਣ ਲੱਗਾ ਕਿ ਵੀਰੇ ਦੀ ਹਾਲਤ ਬਹੁਤ ਖਰਾਬ ਆ, ਉਸ ਵੱਲ ਵੇਖਿਆ ਨਹੀਂ ਜਾਂਦਾ। ਕਿੰਨੀ ਸਿਹਤ ਸੀ ਤੇ ਹੁਣ ਹੱਡੀਆਂ ਦੀ ਮੁੱਠ ਬਣ ਗਿਆ ਹੈ। ਕੀਰਤ, ਵੀਰ ਜੀ ਨਸ਼ਿਆਂ ਵਿੱਚ ਕਿਵੇਂ ਪੈ ਗਏ? ਪਹਿਲਾਂ ਤਾਂ ਕਹਿੰਦੇ ਪੜ੍ਹਾਈ ਵਿੱਚ ਵੀ ਠੀਕ ਹੁੰਦੇ ਸੀ। ਸੋਨੂ ਕਹਿੰਦਾ ਹੈ ਕਿ ਹੋਰ ਵਧੀਆ ਪੜ੍ਹਦਾ ਸੀ, ਬੀਏ ਕਰਕੇ ਉਹ ਲਾਅ ਕਰਨ ਲੱਗ ਗਿਆ ਸੀ। ਕਿੰਨਾ ਸੋਹਣਾ ਲੱਗਦਾ ਸੀ ਵੀਰਾ, ਕਿੰਨੀ ਸਿਹਤ ਹੁੰਦੀ ਸੀ। ਪਾਪਾ ਕਿੰਨਾ ਧਿਆਨ ਰੱਖਦੇ ਸੀ ਸਾਡਾ ਦੋਵਾਂ ਦਾ, ਆਪ ਕੋਲ ਖੜੇ ਹੋ ਕੇ ਸਾਨੂੰ ਦੁੱਧ ਪਿਆਉਂਦੇ ਸੀ। ਕਹਿਣਾ ਤੁਹਾਡੀ ਮਾਂ ਲਾਪਰਵਾਹ, ਪਤਾ ਨਹੀਂ ਬਾਅਦ ਵਿੱਚ ਤੁਹਾਨੂੰ ਦੇਵੇ ਜਾਂ ਨਾ, ਤੇ ਕਿਲੋ ਕਿਲੋ ਦੁੱਧ ਇੱਕੋ ਡੀਕ ਵਿੱਚ ਪੀਣ ਨੂੰ ਕਹਿੰਦੇ ਸੀ। ਮੇਰੇ ਤੋਂ ਪੀਤਾ ਨਹੀਂ ਜਾਂਦਾ ਸੀ, ਪਰ ਵੀਰਾ ਤਾਂ ਇੱਕੋ ਵਾਰ ਪੀ ਕੇ ਸਾਹ ਲੈਂਦਾ ਸੀ। ਸਾਨੂੰ ਕਹਿੰਦੇ ਇੰਨਾ ਦੁੱਧ ਤਾਂ ਮੱਝਾਂ ਰੱਖਣ ਵਾਲਿਆਂ ਦੇ ਘਰ ਨਹੀਂ ਹੁੰਦਾ ਜਿੰਨਾ ਮੈਂ ਤੁਹਾਡੇ ਲਈ ਮੁੱਲ ਲੈਂਦਾ ਹਾਂ। ਮੰਮੀ ਨੇ ਕਹਿਣਾ ਧੱਕਾ ਕਿਉਂ ਕਰਦੇ ਹੋ? ਤਾਂ ਪਾਪਾ ਮਜ਼ਾਕ ਕਰਦੇ, ਮਾਂ ਮਧਰੀ ਹੋਵੇ ਤਾਂ ਬੱਚੇ ਲੰਬੇ ਨਹੀਂ ਹੁੰਦੇ, ਤੇ ਮੈਂ ਨਹੀਂ ਚਾਹੁੰਦਾ ਮੇਰੇ ਬੱਚੇ ਮਧਰੇ ਰਹਿ ਜਾਣ। ਵੀਰਾ ਪੂਰਾ ਕੱਦ ਕਾਠ ਕੱਢ ਗਿਆ ਤੇ ਮੈਂ ਛੋਟਾ ਰਹਿ ਗਿਆ। ਤਾਂ ਪਾਪਾ ਨੇ ਕਹਿਣਾ ਤੂੰ ਮਾਂ ਤੇ ਮਾਮਿਆਂ ਤੇ ਚਲਾ ਗਿਆ। ਵੀਰੇ ਨੂੰ ਜੱਫੀ ਪਾ ਕਹਿਣਾ ਆ ਮੇਰਾ ਪੁੱਤਰ ਮੇਰੇ ਤੇ ਗਿਆ ਹੈ, ਚੰਗਾ ਭਲਾ ਤਾਂ ਗਿਆ ਸੀ ਚੰਡੀਗੜ੍ਹ ਹੋਸਟਲ, ਉੱਥੋਂ ਹੀ ਮੁੰਡਿਆਂ ਨਾਲ ਨਸ਼ੇ ਕਰਨ ਲੱਗ ਪਿਆ। ਤੇ ਉਹ ਮੰਮੀ ਤੋਂ ਜਿੰਨੇ ਪੈਸੇ ਮੰਗਦਾ ਉਹ ਦੇ ਦਿੰਦੇ ਸੀ ਕਿ ਲੋੜ ਹੋਣੀ ਹੈ, ਕਦੇ ਪੈਸੇ ਦਾ ਹਿਸਾਬ ਪੁੱਛਿਆ ਹੀ ਨਹੀਂ। ਤੇ ਫਿਰ ਉਹ ਲੜ ਕੇ ਵੱਧ ਪੈਸੇ ਲੈ ਜਾਂਦਾ। ਤੇ ਉਸ ਦਿਨ ਤਾਂ ਹੱਦ ਹੀ ਹੋ ਗਈ ਜਦੋਂ ਉਹ ਜਾਣ ਲੱਗਾ ਮੰਮੀ ਦੀ ਸੋਨੇ ਦੀ ਚੇਨ ਗਲੇ ਵਿੱਚੋਂ ਖਿੱਚ ਕੇ ਲੈ ਗਿਆ। ਉਸ ਦਿਨ ਮੰਮੀ ਨੇ ਪਾਪਾ ਨੂੰ ਦੱਸਿਆ ਤਾਂ ਪਾਪਾ ਮੰਮੀ ਨਾਲ ਕਿੰਨਾ ਲੜੇ ਸੀ ਕਿ ਤੂੰ ਉਸ ਨੂੰ ਵਾਧੂ ਪੈਸੇ ਕਿਉਂ ਦਿੰਦੀ ਸੀ।
ਤੈਨੂੰ ਪਤਾ ਨਹੀਂ ਸੀ ਕਿ ਜ਼ਿਆਦਾ ਪੈਸੇ ਬੱਚੇ ਨੂੰ ਵਿਗਾੜ ਦਿੰਦੇ ਹਨ। ਜਦੋਂ ਪਾਪਾ ਕਾਲਜ ਗਏ ਤਾਂ ਪ੍ਰਿੰਸੀਪਲ ਕਹਿਣ ਲੱਗੇ ਕਿ ਵਿਕਾਸ ਦੀਆਂ ਪਹਿਲੇ ਸਮੈਸਟਰ ਵਿੱਚ ਦੋ ਪੇਪਰਾਂ ਵਿੱਚ ਰੀਪੇਅਰ ਸੀ, ਜੋ ਉਸਨੇ ਕਲੀਅਰ ਨਹੀਂ ਕੀਤੀ ਤੇ ਉਸ ਤੋਂ ਬਾਅਦ ਉਹ ਕਾਲਜ ਹੀ ਨਹੀਂ ਆਇਆ। ਪਾਪਾ ਕਹਿੰਦੇ ਕਿ ਅਜੇ ਪਰਸੋਂ ਤਾਂ ਘਰੋਂ ਫੀਸ ਲਈ ਪੈਸੇ ਲੈ ਕੇ ਆਇਆ। ਸਰ, ਤੁਸੀਂ ਸਾਨੂੰ ਦੱਸਣਾ ਤਾਂ ਹੈ ਸੀ ਕਿ ਵਿਕਾਸ ਕਾਲਜ ਨਹੀਂ ਆ ਰਿਹਾ। ਵੇਖੋ ਜੀ, ਉਹ ਕੋਈ ਛੋਟਾ ਬੱਚਾ ਨਹੀਂ ਸੀ ਜਿਸ ਬਾਰੇ ਅਸੀਂ ਤੁਹਾਨੂੰ ਦੱਸਦੇ। ਉਹ ਲਾਅ ਦਾ ਸਟੂਡੈਂਟ ਸੀ ਤੇ ਅਸੀਂ ਇਸ ਉਮਰ ਵਿੱਚ ਬੱਚਿਆਂ ਨੂੰ ਕੁਝ ਨਹੀਂ ਕਹਿ ਸਕਦੇ। ਉਹਨਾਂ ਦੀ ਮਰਜ਼ੀ ਹੁੰਦੀ ਆ ਕਿ ਕਲਾਸ ਲਗਾਉਣੀ ਆ ਜਾਂ ਨਹੀਂ। ਇਸ ਉਮਰ ਵਿੱਚ ਉਹ ਆਪਣਾ ਮਾੜਾ ਚੰਗਾ ਸਮਝ ਜਾਂਦੇ ਹਨ। ਜੇ ਉਹ ਘਰ ਨਹੀਂ ਗਿਆ ਤਾਂ ਉਸ ਨੂੰ ਲੈ ਜਾਓ, ਉਸਨੇ ਨਹੀਂ ਪੜ੍ਹਨਾ। ਫਿਰ ਪਾਪਾ ਉਸੇ ਕਲਾਸ ਦੇ ਮੁੰਡਿਆਂ ਕੋਲ ਗਏ ਤਾਂ ਇੱਕ ਮੁੰਡਾ ਕਹਿੰਦਾ, ਅੰਕਲ, ਕੁਝ ਵਿਗੜੇ ਹੋਏ ਮੁੰਡੇ ਇੱਕ ਪੀਜੀਆਈ ਵਿੱਚ ਰਹਿੰਦੇ ਹਨ, ਵਿਕਾਸ ਉਹਨਾਂ ਕੋਲ ਰਹਿੰਦਾ ਹੈ। ਮੈਂ ਤਾਂ ਬਹੁਤ ਕਿਹਾ ਕਿ ਤੂੰ ਉਹਨਾਂ ਦਾ ਸਾਥ ਛੱਡ ਦੇ, ਪਰ ਉਹਨਾਂ ਨਾਲ ਰਲ ਕੇ ਮੇਰੇ ਨਾਲ ਹੀ ਲੜ ਪਿਆ ਤੇ ਉਹ ਮੁੰਡਾ ਪਾਪਾ ਨੂੰ ਪੀਜੀਆਈ 'ਚ ਛੱਡ ਆਇਆ। ਤਾਂ ਪਾਪਾ ਨੇ ਵੇਖਿਆ ਕਿ ਦੋ ਮੁੰਡੇ ਹੋਰ ਤੇ ਵੀਰਾ ਬੈਠੇ ਸ਼ਰਾਬ ਪੀ ਰਹੇ ਸੀ। ਪਾਪਾ ਨੂੰ ਵੇਖ ਕੇ ਪੀਜੀਆਈ ਵਾਲੇ ਅੰਕਲ ਆ ਗਏ ਤੇ ਕਹਿਣ ਲੱਗੇ ਕਿ ਮੈਂ ਇਹਨਾਂ ਤੋਂ ਬਹੁਤ ਦੁਖੀ ਹਾਂ, ਤੁਸੀਂ ਆਪਣੇ ਬੇਟੇ ਨੂੰ ਲੈ ਜਾਓ, ਮੈਂ ਤਾਂ ਹੁਣ ਇਹਨਾਂ ਖਿਲਾਫ ਪੁਲਿਸ ਵਿੱਚ ਸ਼ਿਕਾਇਤ ਕਰਨੀ ਆ। ਪਾਪਾ ਗੱਡੀ ਕਰਾ ਕੇ ਉੱਥੋਂ ਵੀਰੇ ਨੂੰ ਲੈ ਕੇ ਆਏ ਤਾਂ ਵੀਰੇ ਨੂੰ ਨਸ਼ੇ ਦੀ ਆਦਤ ਪੈ ਚੁੱਕੀ ਸੀ। ਪਾਪਾ ਨੇ ਉਸ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਇਆ, ਪਰ ਮੰਮੀ ਨੇ ਛੇਤੀ ਹੀ ਵੀਰੇ ਦਾ ਵਿਆਹ ਕਰ ਦਿੱਤਾ ਕਿ ਵਿਆਹ ਤੋਂ ਬਾਅਦ ਆਪੇ ਛੱਡ ਦੇਵੇਗਾ। ਪਰ ਵੀਰਾ ਦਿਨੋਂ ਦਿਨ ਵਧਦਾ ਹੀ ਗਿਆ ਤੇ ਇੱਥੋਂ ਤੱਕ ਪਹੁੰਚ ਗਿਆ। ਕੀਰਤ ਸੋਨੂ ਦੀਆਂ ਗੱਲਾਂ ਸੁਣ ਕੇ ਕਹਿੰਦੀ ਕਿ ਜਿੰਨੀ ਦੇਰ ਵੀਰ ਜੀ ਨਸ਼ਾ ਨਹੀਂ ਛੱਡਦੇ, ਵਿਆਹ ਨਹੀਂ ਕਰਨਾ ਚਾਹੀਦਾ ਸੀ। ਹੁਣ ਵਿਮੀ ਭਾਬੀ ਦੀ ਜ਼ਿੰਦਗੀ ਵੀ ਖਰਾਬ ਹੋ ਗਈ ਹੈ, ਆਉਣ ਵਾਲੇ ਬੱਚੇ ਦੀ ਵੀ। ਨਸ਼ੇ ਨੇ ਵੀਰ ਜੀ ਦੀ ਕੀ ਹਾਲਤ ਕਰ ਦਿੱਤੀ ਆ। ਮੈਂ ਤੁਹਾਨੂੰ ਕਹਿੰਦੀ ਹਾਂ ਕਿ ਪਲੀਜ਼ ਤੁਸੀਂ ਨਸ਼ੇ ਤੋਂ ਦੂਰ ਹੀ ਰਹੋ। ਪਾਪਾ ਜੀ ਨੂੰ ਕਿੰਨਾ ਦੁੱਖ ਹੋ ਰਿਹਾ ਹੈ। ਸੋਨੂ, ਕੀਰਤ, ਮੈਂ ਕੋਈ ਨਸ਼ਾ ਨਹੀਂ ਕਰਦਾ, ਬਸ ਥੋੜੀ ਬੀਅਰ ਪੀ ਲੈਣਾ ਆ, ਉਹ ਨਸ਼ਾ ਨਹੀਂ ਹੁੰਦਾ। ਹੁਣ ਮੈਂ ਦੁਕਾਨ ਤੇ ਜਾਣਾ ਆ, ਸ਼ਾਮ ਨੂੰ ਰੋਟੀ ਬਣਾ ਕੇ ਮੰਮੀ ਪਾਪਾ ਲਈ ਪੈਕ ਕਰ ਦਿਓ, ਮੈਂ ਆ ਕੇ ਹਸਪਤਾਲ ਲੈ ਜਾਵਾਂਗਾ। ਵੀਰੇ ਲਈ ਵੀ ਪੁੱਛ ਕੇ ਕੁਝ ਬਣਾ ਦੇਵੀਂ। ਸੋਨੂ ਨੂੰ ਵੇਖ ਕੇ ਵਿਮੀ ਬਾਹਰ ਆ ਗਈ ਤੇ ਵਿਕਾਸ ਬਾਰੇ ਪੁੱਛਦੀ ਆ ਤਾਂ ਕੀਰਤ ਕਹਿੰਦੀ ਆ, ਭਾਬੀ ਤੁਸੀਂ ਉੱਥੇ ਹੀ ਰਹੋ, ਡਾਕਟਰ ਨੇ ਤੁਹਾਨੂੰ ਬੈੱਡ ਰੈਸਟ ਦੱਸੀ ਆ, ਤੇ ਉਹ ਉਸ ਨੂੰ ਫੜ ਕੇ ਬੈੱਡ ਤੇ ਬਿਠਾ ਦਿੰਦੀ ਆ। ਸੋਨੂ ਉਸ ਨੂੰ ਦੱਸਦਾ ਹੈ ਕਿ ਡਾਕਟਰ ਕਹਿੰਦਾ ਸੀ ਕਿ ਸ਼ਾਇਦ ਵੀਰੇ ਦੀ ਪੇਟ ਦੀ ਇਨਫੈਕਸ਼ਨ ਜ਼ਿਆਦਾ ਵੱਧ ਗਈ ਆ, ਤਾਂ ਹੀ ਜ਼ਿਆਦਾ ਦਰਦ ਹੁੰਦੀ ਆ। ਚਾਰ ਘੰਟੇ ਬਾਅਦ ਰਿਪੋਰਟ ਆਉਣੀ ਸੀ। ਸੋਨੂ ਚਲਾ ਜਾਂਦਾ ਹੈ ਤਾਂ ਕੀਰਤ ਵਿਮੀ ਨੂੰ ਕਹਿੰਦੀ ਆ ਕਿ ਭਾਬੀ, ਤੁਸੀਂ ਫਿਕਰ ਨਾ ਕਰੋ, ਵੀਰ ਜੀ ਜਲਦੀ ਠੀਕ ਹੋ ਜਾਣਗੇ। ਸੀਐਮਸੀ ਬਹੁਤ ਵਧੀਆ ਹਸਪਤਾਲ ਆ ਤੇ ਉੱਥੇ ਸਾਰੇ ਡਾਕਟਰ ਸਪੈਸ਼ਲਿਸਟ ਹਨ। ਵਿਮੀ, ਕੀਰਤ, ਮੇਰੀ ਕਿਸਮਤ ਹੀ ਮਾੜੀ ਆ। ਜੇ ਵਿਕਾਸ ਮੇਰੇ ਨਾਲ ਹੁਣ ਚੰਗਾ ਵਿਵਹਾਰ ਕਰਨ ਲੱਗਾ ਸੀ, ਮੈਨੂੰ ਖੁਸ਼ੀ ਸੀ ਕਿ ਚਲੋ ਘਰ ਵਿੱਚ ਬੱਚੇ ਦੇ ਆਉਣ ਤੋਂ ਪਹਿਲਾਂ ਸਭ ਠੀਕ ਹੋ ਗਿਆ ਹੈ, ਪਰ ਮੈਨੂੰ ਪਤਾ ਨਹੀਂ ਸੀ ਕਿ ਵਿਕਾਸ ਨੇ ਨਸ਼ਾ ਛੱਡਿਆ ਹੀ ਨਹੀਂ ਸੀ। ਕੀਰਤ, ਮੈਨੂੰ ਤਾਂ ਇੰਜ ਲੱਗਦਾ ਆ ਕਿ ਮੰਮੀ ਜੀ ਇਹਨਾਂ ਦੀ ਸਕੀ ਮਾਂ ਵੀ ਨਹੀਂ ਹੈ ਕਿ ਨਹੀਂ, ਜਿਹੜੀ ਨਸ਼ੇ ਖਾਣ ਲਈ ਪੈਸੇ ਦੇਈ ਜਾਂਦੀ ਆ, ਨਸ਼ੇ ਦੀਆਂ ਗੋਲੀਆਂ ਖਾਣ ਨੂੰ ਦਿੰਦੀ ਆ। ਮਾਂ ਤਾਂ ਜੋ ਮਰਜ਼ੀ ਕਰਕੇ ਆਪਣੇ ਬੱਚੇ ਨੂੰ ਗਲਤ ਪਾਸੇ ਜਾਣ ਤੋਂ ਰੋਕਦੀ ਆ। ਸ਼ੀਲਾ ਉਹਨਾਂ ਦੀਆਂ ਗੱਲਾਂ ਸੁਣ ਕੇ ਕਹਿੰਦੀ ਆ ਕਿ ਪੁੱਤ, ਮਾਂ ਤਾਂ ਸਕੀ ਆ, ਪਰ ਉਸਨੇ ਬੱਚਿਆਂ ਵੱਲ ਧਿਆਨ ਦੇਣ ਦੀ ਥਾਂ ਉਹਨਾਂ ਨੂੰ ਪੈਸੇ ਦੇਣ ਵੱਲ ਛੋੜ ਦਿੱਤਾ। ਆਪ ਕਿੱਟੀ ਪਾਰਟੀਆਂ ਤੇ ਮਹਿਲਾ ਮੰਡਲ ਦੀਆਂ ਮੀਟਿੰਗਾਂ ਵਿੱਚ ਚਲੇ ਜਾਣਾ ਤੇ ਬੱਚਿਆਂ ਨੂੰ ਪੈਸੇ ਦੇ ਜਾਣੇ, ਕੁਝ ਲੈ ਕੇ ਖਾ ਲਿਓ, ਪਰ ਬੱਚਿਆਂ ਨੂੰ ਪਿਆਰ ਦੀ ਲੋੜ ਹੁੰਦੀ ਆ। ਪਿਓ ਸਾਰਾ ਦਿਨ ਦੁਕਾਨ ਤੇ, ਮਾਂ ਮੀਟਿੰਗਾਂ ਤੇ ਪਾਰਟੀਆਂ ਵਿੱਚ, ਖਾਣ ਪੀਣ ਤੇ ਖੁੱਲ੍ਹਾ ਪੈਸਾ ਬਰਬਾਦੀ ਦਾ ਕਾਰਨ ਬਣ ਗਿਆ। ਕੀਰਤ, ਆਂਟੀ, ਮੈਂ ਤਾਂ ਦੇਖ ਰਹੀ ਹਾਂ ਕਿ ਮੰਮੀ ਨੂੰ ਵੀਰ ਜੀ ਦੇ ਬਿਮਾਰ ਹੋਣ ਦਾ ਵੀ ਕੋਈ ਦੁੱਖ ਨਹੀਂ ਆ। ਕਦੇ ਉਹਨਾਂ ਨੇ ਕੋਲ ਬੈਠ ਕੇ ਉਹਨਾਂ ਦਾ ਹਾਲ ਵੀ ਨਹੀਂ ਪੁੱਛਿਆ। ਸ਼ੀਲਾ, ਪੁੱਤ, ਜੇ ਆਪਣੇ ਬੱਚੇ ਨਾਲ ਪਿਆਰ ਕੀਤਾ ਹੁੰਦਾ ਤਾਂ ਹੁਣ ਉਸ ਨੂੰ ਦੁੱਖ ਹੁੰਦਾ। ਜਦੋਂ ਨਿੱਕੇ ਬੱਚਿਆਂ ਨੂੰ ਪਿਆਰ ਦੀ ਲੋੜ ਸੀ, ਉਦੋਂ ਪਿਆਰ ਕੀਤਾ ਹੁੰਦਾ ਤਾਂ ਅੱਜ ਵੀ ਉਸ ਦਾ ਮਾਂ ਅੰਦਰਲਾ ਪਿਆਰ ਜਾਗਦਾ ਤੇ ਉਸ ਨੂੰ ਦੁੱਖ ਹੁੰਦਾ। ਵਿੰਮੀ ਚੁੱਪ ਕਰਕੇ ਲੰਮੇ ਪਈ ਸੀ ਤਾਂ ਸ਼ੀਲਾ ਕਹਿੰਦੀ, ਵਿੰਮੀ ਪੁੱਤ, ਪ੍ਰਭੂ ਤੇ ਭਰੋਸਾ ਰੱਖ, ਵਿਕਾਸ ਬੇਟੇ ਨੇ ਤੇਰੇ ਬੱਚੇ ਦੇ ਆਉਣ ਤੱਕ ਠੀਕ ਹੋ ਜਾਣਾ ਹੈ। ਵਿੰਮੀ, ਹਾਂਜੀ ਆਂਟੀ ਜੀ, ਵਿਕਾਸ ਛੇਤੀ ਠੀਕ ਹੋ ਕੇ ਘਰ ਆ ਜਾਣ, ਨਹੀਂ ਤਾਂ ਮੈਨੂੰ ਟੈਨਸ਼ਨ ਬਣੀ ਰਹਿਣੀ ਆ, ਪਹਿਲਾਂ ਹੀ ਬੱਚਾ ਕਮਜ਼ੋਰ ਆ। ਸ਼ੀਲਾ ਵਿੰਮੀ ਦੇ ਸਿਰ ਤੇ ਹੱਥ ਰੱਖਦੀ ਕਹਿੰਦੀ ਆ ਕਿ ਕੋਈ ਨਾ, ਭਗਵਾਨ ਭਲੀ ਕਰੇਗਾ। ਕੀਰਤ ਸ਼ੀਲਾ ਨੂੰ ਕਹਿੰਦੀ ਆ ਕਿ ਆਂਟੀ ਜੀ, ਰੋਟੀ ਵੇਲੇ ਸਿਰ ਬਣਾ ਲਿਓ, ਸੋਨੂ ਨੇ ਆ ਕੇ ਹਸਪਤਾਲ ਰੋਟੀ ਲੈ ਕੇ ਜਾਣਾ ਆ। ਸ਼ੀਲਾ ਦੇ ਜਾਣ ਤੋਂ ਬਾਅਦ ਕੀਰਤ ਵਿੰਮੀ ਨੂੰ ਕਹਿੰਦੀ ਆ ਕਿ ਭਾਬੀ, ਤੁਸੀਂ ਵੀਰ ਜੀ ਦੇ ਬਿਮਾਰ ਹੋਣ ਬਾਰੇ ਆਪਣੇ ਮੰਮੀ ਪਾਪਾ ਨੂੰ ਨਹੀਂ ਦੱਸਿਆ? ਵਿੰਮੀ, ਉਹ ਦੋ ਦਿਨ ਪਹਿਲਾਂ ਹੀ ਆਏ ਸੀ, ਮੈਂ ਕਿਹਾ ਐਵੇਂ ਪਰੇਸ਼ਾਨ ਹੋਣਗੇ। ਕੀਰਤ, ਨਹੀਂ ਭਾਬੀ, ਦੁੱਖ ਦੇ ਵੇਲੇ ਤਾਂ ਮਾਂ-ਬਾਪ ਸਭ ਤੋਂ ਪਹਿਲਾਂ ਯਾਦ ਆਉਂਦੇ ਹਨ। ਵਿੰਮੀ, ਜਦੋਂ ਮੇਰੇ ਦੁੱਖਾਂ ਲਈ ਉਹੀ ਜ਼ਿੰਮੇਵਾਰ ਹਨ ਤਾਂ ਮੈਂ ਉਹਨਾਂ ਨੂੰ ਦੁੱਖ ਦੱਸ ਕੇ ਕੀ ਕਰਨਾ ਹੈ? ਉਹ ਦੋਵੇਂ ਗੱਲਾਂ ਕਰ ਰਹੀਆਂ ਸਨ ਕਿ ਫੋਨ ਦੀ ਘੰਟੀ ਵੱਜੀ ਤਾਂ ਕੀਰਤ ਨੇ ਜਾ ਕੇ ਫੋਨ ਚੁੱਕਿਆ ਤੇ ਰੋਹਨ ਦਾ ਫੋਨ ਸੀ। ਕੀਰਤ ਨੇ ਉਸ ਦੀ ਆਵਾਜ਼ ਸੁਣ ਨਮਸਤੇ ਕੀਤੀ ਤਾਂ ਉਹ ਕਹਿੰਦਾ, ਮੋਟੋ, ਤੇਰੇ ਭਰਾ ਨੇ ਆਈਏਐਸ ਦਾ ਟੈਸਟ ਪਾਸ ਕਰ ਲਿਆ ਹੈ।
ਕੀਰਤ ਖੁਸ਼ੀ ਵਿੱਚ ਚਿੱਲਾਉਂਦੀ ਹੋਈ, ਓਏ ਹੋਏ, ਮੇਰਾ ਭਰਾ ਤੇ ਹੁਣ ਆਈ ਏ ਐਸ ਅਫਸਰ ਬਣ ਗਿਆ। ਮੇਰੇ ਵੀਰੇ ਨੂੰ ਢੇਰ ਸਾਰੀਆਂ ਮੁਬਾਰਕਾਂ, ਅਸੀਂ ਹੁਣੇ ਆਉਂਦੇ ਹਾਂ ਵੀਰੇ। ਤੇ ਉਹ ਫੋਨ ਕੱਟ ਕੇ ਸੋਨੂ ਨੂੰ ਫੋਨ ਕਰਦੀ ਆ ਕਿ ਤੁਸੀਂ ਜਲਦੀ ਘਰ ਆ ਜਾਓ, ਵੀਰੇ ਨੇ ਆਈ ਏ ਐਸ ਦਾ ਇਮਤਿਹਾਨ ਪਾਸ ਕਰ ਲਿਆ ਹੈ, ਆਪਾਂ ਵਧਾਈ ਦੇਣ ਘਰ ਜਾਣਾ ਹੈ। ਉਹ ਆ ਕੇ ਵਿੰਮੀ ਨੂੰ ਦੱਸਦੀ ਆ ਕਿ ਮੇਰਾ ਵੀਰਾ ਆਈ ਏ ਐਸ ਅਫਸਰ ਬਣ ਗਿਆ ਹੈ। ਵਿੰਮੀ ਉਸ ਨੂੰ ਕਹਿੰਦੀ ਆ ਕਿ ਕੀਰਤ, ਤੈਨੂੰ ਮੁਬਾਰਕਾਂ ਹੋਣ। ਤੇ ਫਿਰ ਸੋਚਣ ਲੱਗ ਪਈ ਕਿ ਰੋਹਨ, ਹੁਣ ਤਾਂ ਤੂੰ ਮੇਰੇ ਤੋਂ ਬਿਨਾਂ ਅੱਗੇ ਵਧਣਾ ਸਿੱਖ ਲਿਆ ਹੈ। ਉਦੋਂ ਤਾਂ ਕਹਿੰਦਾ ਸੀ ਕਿ ਮੈਂ ਤੇਰੀ ਹਾਂ ਤੋਂ ਬਿਨਾਂ ਫੇਲ ਹੋ ਜਾਵਾਂਗਾ। ਕੀਰਤ, ਭਾਬੀ, ਜ਼ਿੰਦਗੀ ਜੀਣ ਲਈ ਅਤੀਤ ਨੂੰ ਭੁੱਲਣਾ ਪੈਂਦਾ ਆ। ਕਿੰਨੀ ਵਾਰ ਕਿਹਾ ਹੈ ਕਿ ਜ਼ਿਆਦਾ ਸੋਚਣਾ ਤੁਹਾਡੇ ਤੇ ਬੱਚੇ ਲਈ ਠੀਕ ਨਹੀਂ ਆ। ਪਿਆਰ ਤਾਂ ਇੱਕ ਅਹਿਸਾਸ ਹੁੰਦਾ ਹੈ ਜੋ ਬਿਨਾਂ ਕਿਸੇ ਸਵਾਰਥ ਦੇ ਦੂਰ ਰਹਿ ਕੇ ਵੀ ਖਤਮ ਨਹੀਂ ਹੁੰਦਾ। ਵੀਰੇ ਨੂੰ ਮੈਂ ਹਰ ਪਲ ਤੁਹਾਡੇ ਪਿਆਰ ਵਿੱਚ ਜਿਉਂਦੇ ਵੇਖਿਆ ਆ। ਤੇ ਕੀਰਤ ਉਸ ਨੂੰ ਆਪਣੇ ਨਾਲ ਲਾ ਕੇ ਕਹਿੰਦੀ ਆ, ਤੁਸੀਂ ਖੁਸ਼ ਰਹੋ ਕਿ ਰੋਹਨ ਵੀਰਾ ਕਾਮਯਾਬ ਹੋ ਗਿਆ ਆ। ਸ਼ੀਲਾ ਕੀਰਤ ਨੂੰ ਆਵਾਜ਼ ਮਾਰ ਕਹਿੰਦੀ ਆ ਕਿ ਕੀਰਤ ਪੁੱਤ, ਰੋਟੀ ਬਣ ਗਈ ਆ, ਹਸਪਤਾਲ ਲਿਜਾਉਣ ਲਈ ਟਿਫਨ ਵਿੱਚ ਪਾ ਦੇ। ਕੀਰਤ ਰੋਟੀ ਪੈਕ ਕਰ ਆਪ ਤਿਆਰ ਹੋਣ ਲੱਗ ਗਈ। ਸੋਨੂ ਆਇਆ ਤਾਂ ਕਹਿੰਦਾ ਆ ਕਿ ਮੈਂ ਹਸਪਤਾਲ ਤੋਂ ਆ ਜਾਵਾਂ, ਫਿਰ ਆਪਾਂ ਚੱਲਦੇ ਆਂ। ਸੋਨੂ ਹਸਪਤਾਲ ਗਿਆ ਤਾਂ ਪਾਪਾ ਨੂੰ ਪੁੱਛਦਾ ਆ ਕਿ ਵੀਰਾ ਹੁਣ ਠੀਕ ਆ? ਬਲਰਾਜ, ਨਹੀਂ, ਡਾਕਟਰ ਕਹਿੰਦਾ ਕਿ ਪੇਟ ਦੀ ਇਨਫੈਕਸ਼ਨ ਕਾਫੀ ਜ਼ਿਆਦਾ ਹੋ ਗਈ ਆ, ਲੀਵਰ ਵਿੱਚ ਵੀ ਸੋਜਸ ਆ, ਹੋਰ ਵੀ ਕੁਝ ਗੁਰਦਿਆਂ ਦੀ ਖਰਾਬੀ ਵੀ ਵਧੀ ਆ। ਇੰਨੇ ਰੋਗ ਇਕੱਠੇ ਹੀ ਲੱਗੇ ਹਨ। ਮੈਨੂੰ ਤੇ ਕੁਝ ਸਮਝ ਨਹੀਂ ਆ ਰਹੀ ਕਿ ਕੀ ਹੋਵੇਗਾ, ਕੀ ਕਰੀਏ ਹੁਣ। ਡਾਕਟਰ ਤੇ ਸਿਆਣੇ ਨੇ। ਸੋਨੂ, ਪਾਪਾ, ਕੁਝ ਨਹੀਂ ਹੁੰਦਾ ਵੀਰੇ ਨੂੰ, ਛੇਤੀ ਠੀਕ ਹੋ ਜਾਵੇਗਾ। ਸੋਨੂ ਵਿਕਾਸ ਕੋਲ ਜਾਂਦਾ ਹੈ ਤੇ ਰੇਨੂ ਬਾਹਰ ਆ ਜਾਂਦੀ ਆ। ਉਹ ਬਲਰਾਜ ਨੂੰ ਕਹਿੰਦੀ ਆ ਕਿ ਮੇਰੇ ਤੋਂ ਰਾਤ ਹਸਪਤਾਲ ਵਿੱਚ ਨਹੀਂ ਰਿਹਾ ਜਾਂਦਾ, ਮੈਂ ਸੋਨੂ ਨਾਲ ਘਰ ਚਲੀ ਜਾਂਦੀ ਹਾਂ, ਸਵੇਰੇ ਫੇਰ ਆ ਜਾਵਾਂਗੀ। ਬਲਰਾਜ ਕਹਿੰਦਾ ਆ ਕਿ ਚਲੀ ਜਾ, ਮੈਂ ਹੈਗਾ ਇੱਥੇ, ਰਾਤ ਨੂੰ ਕੀ ਕਰਨਾ ਆ, ਲਿਆ ਮੈਨੂੰ ਰੋਟੀ ਦੇ ਦੇ, ਤੁਸੀਂ ਭਾਂਡੇ ਲੈ ਜਾਇਓ। ਸੋਨੂ ਵਿਕਾਸ ਨੂੰ ਵੇਖ ਕੇ ਆਪਣੇ ਮਨ ਵਿੱਚ ਕਹਿੰਦਾ ਆ ਕਿ ਮੈਂ ਤਾਂ ਹੁਣ ਕਦੇ ਨਸ਼ੇ ਨੂੰ ਹੱਥ ਵੀ ਨਹੀਂ ਲਾਵਾਂਗਾ, ਕਿੰਨੀ ਤਕਲੀਫ ਵਿੱਚ ਹੈ ਆ, ਜਿਹੜਾ ਪੈਸਾ ਲੱਗ ਰਿਹਾ ਉਹ ਵੱਖਰਾ, ਕੀ ਫਾਇਦਾ ਹੋਇਆ ਨਸ਼ਾ ਕਰਨ ਦਾ। ਪਾਪਾ ਕਿੰਨੇ ਪਰੇਸ਼ਾਨ ਹੋ ਰਹੇ ਹਨ। ਉਹ ਪਾਪਾ ਨੂੰ ਕਹਿੰਦਾ ਆ ਕਿ ਪਾਪਾ, ਕੀਰਤ ਦਾ ਭਰਾ ਆਈ ਏ ਐਸ ਸਿਲੈਕਟ ਹੋ ਗਿਆ ਆ। ਉਹ ਕਹਿੰਦੇ ਘਰ ਵਧਾਈ ਦੇਣ ਜਾਣਾ ਆ। ਬਲਰਾਜ ਕਹਿੰਦਾ, ਜਾਓ, ਘੰਟਾ ਦੋ ਕੁ ਰੁਕ ਕੇ ਘਰ ਆ ਜਾਇਓ। ਸੋਨੂ ਤੇ ਰੇਨੂ ਘਰ ਚਲੇ ਜਾਂਦੇ ਹਨ ਤੇ ਘਰ ਜਾ ਸੋਨੂ ਕੀਰਤ ਨੂੰ ਲੈ ਉਸਦੇ ਘਰ ਚਲਾ ਜਾਂਦਾ ਹੈ। ਉਹਨਾਂ ਨੂੰ ਵੇਖ ਉਸਦੇ ਮੰਮੀ ਪਾਪਾ ਤੇ ਰੋਹਨ ਬਹੁਤ ਖੁਸ਼ ਹੁੰਦੇ ਹਨ। ਕੀਰਤ ਵੀ ਰੋਹਨ ਨੂੰ ਜੱਫੀ ਪਾਉਂਦੀ ਹੋਈ ਕਹਿੰਦੀ ਆ ਕਿ ਹੁਣ ਮੇਰਾ ਵੀਰਾ ਅਫਸਰ ਬਣ ਗਿਆ ਹੈ।
ਸੋਨੂ ਵੀ ਰੋਹਨ ਨੂੰ ਜੱਫੀ ਪਾ ਵਧਾਈ ਦਿੰਦਾ ਹੈ। ਰੋਹਨ ਸੋਨੂ ਨੂੰ ਪੁੱਛਦਾ ਆ ਕਿ ਵਿਕਾਸ ਦਾ ਕੀ ਹਾਲ ਆ। ਸੋਨੂ ਕਹਿੰਦਾ ਆ ਕਿ ਅਜੇ ਤਾਂ ਹਾਲਤ ਕਾਫੀ ਖਰਾਬ ਆ। ਉਹ ਰਾਤ ਨੂੰ ਰੋਟੀ ਖਾ ਕੇ ਆਉਣ ਲੱਗੇ। ਸੋਨੂ ਗੱਡੀ ਵਿੱਚ ਬੈਠ ਗਿਆ ਤਾਂ ਰੋਹਨ ਨੇ ਕੀਰਤ ਨੂੰ ਦੋ ਡੱਬੇ ਮਠਿਆਈ ਦੇ ਦਿੱਤੀ ਤੇ ਹੌਲੀ ਜਿਹੀ ਉਸ ਨੂੰ ਕਹਿਣ ਲੱਗਾ ਕਿ ਇੱਕ ਡੱਬਾ ਵਿਮੀ ਨੂੰ ਦੇ ਦੇ ਤੇ ਕਹੀਂ ਕਿ ਅਸੀਂ ਭਾਵੇਂ ਮਿਲ ਨਹੀਂ ਸਕੇ, ਪਰ ਸਾਡੇ ਅੰਦਰੋਂ ਪਿਆਰ ਨੂੰ ਕੋਈ ਖਤਮ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੇ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।